ਗੱਲਬਾਤ ਆਪਾਂ ਸਰਦਾਰ ਭੁਪਿੰਦਰ ਸਿੰਘ ਨਾਲ ਕਰਨੀ। ਸਰਦਾਰ ਭੁਪਿੰਦਰ ਸਿੰਘ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਕੀ ਹਾਲ ਹੈ? ਠੀਕ ਠਾਕ, ਚੜ੍ਹਦੀ ਕਲਾ ਜੀ?
ਜੀ ਬਿਲਕੁਲ ਚੜ੍ਹਦੀ ਕਲਾ ਭਾਜੀ।
ਹਾਂਜੀ, ਤੇ ਆਪਾਂ ਫਿਰ ਕੈਨੇਡਾ ਤੋਂ ਗੱਲਬਾਤ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਦੀ ਬਲੂ ਜੇ ਦੀ ਟੀਮ ਅਤੇ ਐਲ ਏ ਦੀ ਡੋਜਰਸ ਦੇ ਵਿਚਕਾਰ ਅੱਜ ਮੈਚ ਹੋਣਾ ਹੈ ਜੀ। ਤੇ ਉਸ ਤੋਂ ਪਹਿਲਾਂ ਹੀ, ਕਿਉਂਕਿ ਇੱਕ ਮੈਚ ਜਿਹੜਾ ਕਿ ਅੰਟਾਰੀਓ ਦੇ ਨਾਲ ਅਤੇ ਕੈਨੇਡਾ ਦੇ ਨਾਲ ਆਪਣੇ ਪ੍ਰੈਜ਼ੀਡੈਂਟ ਟਰੰਪ ਸਾਹਿਬ ਨੇ ਟਰੇਡ ਵਾਲਾ, ਟੈਰਿਫ ਵਾਲਾ ਪਾਇਆ ਹੋਇਆ। ਫੋਰਡ ਨੇ ਜਿਹੜੀ ਐਡ ਲਗਾਈ ਸੀ, ਇਹਦੇ 'ਤੇ ਬੜਾ ਚੀਕ ਚਿਹਾੜਾ ਪੈ ਗਿਆ ਕਿ ਦੇਖੋ ਜੀ, ਟਰੰਪ ਨੇ ਹੁਣ ਤਾਂ ਮੈਂ ਕਹਿੰਦਾ ਡੀਲ ਹੀ, ਮੈਂ ਗੱਲਬਾਤ ਕਹਿੰਦਾ ਪੌਜ਼ ਕਰਤੀ ਜਾਂ ਬੰਦ ਕਰ ਦਿੱਤੀ। ਅਮਰੀਕਾ ਦੇ ਜਿਹੜਾ ਅੰਬੈਸਡਰ ਨੇ ਕਿਹਾ ਇਹਨਾਂ ਨੇ ਇਹਨਾਂ ਨੇ ਕਹਿੰਦਾ ਬ੍ਰਿਜ ਹੀ ਬਰਨ ਕਰ ਲਿਆ ਸੀ। ਇੱਦਾਂ ਦੀਆਂ ਗੱਲਾਂ ਬਾਤਾਂ ਵੀ ਨਹੀਂ। ਪਹਿਲਾਂ ਆਪਾਂ ਆਪਣੇ ਤੋਂ ਗੱਲ ਸ਼ੁਰੂ ਕਰੀਏ ਕੈਨੇਡਾ ਅਤੇ ਅਮਰੀਕਾ ਦੀ। ਹਾਂਜੀ ਸਰਦਾਰ ਭੁਪਿੰਦਰ ਸਿੰਘ, ਉਸ ਤੋਂ ਬਾਅਦ ਆਪਾਂ ਜਿਹੜੀ ਇਹਨਾਂ ਦੀ ਏਸ਼ੀਆ ਦੀ ਵਿਜਿਟ ਸੀ ਉਹਦੇ 'ਤੇ ਵੀ ਗੱਲਬਾਤ ਕਰਾਂਗੇ, ਕੁਝ ਭਾਰਤ ਦੇ ਵਿੱਚ ਕੀ ਹੋ ਰਿਹਾ, ਪੰਜਾਬ 'ਚ ਕੀ ਹੋ ਰਿਹਾ, ਉਹਦੇ 'ਤੇ ਵੀ ਗੱਲਬਾਤ ਕਰਦੇ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ।
ਜੀ ਭਾਜੀ, ਪਹਿਲੀ ਤਾਂ ਗੱਲ ਜਿਹੜੀ ਤੁਸੀਂ ਥੋੜਾ ਮੈਂ ਬਿਜ਼ੀ ਰਿਹਾ, ਮਾਫ ਕਰਨਾ ਸਰੋਤਿਆਂ ਤੋਂ ਵੀ ਤਿੰਨ ਚਾਰ ਦਿਨ, ਪਰ ਮੈਂ ਜਿੰਨਾ ਕੁ ਹੁਣ ਫਟਾਫਟ ਤੁਹਾਡੇ ਨਾਲ ਗੱਲ ਕਰਨ ਤੋਂ ਬਾਅਦ ਜਿਹੜੀ ਗੱਲਬਾਤ ਦੇਖੀ ਸੁਖਦੇਵ ਭਾਜੀ, ਇਦਾਂ ਲੱਗਦਾ ਵੀ ਜਿਹੜਾ ਪ੍ਰੈਜ਼ੀਡੈਂਟ ਰੀਗਨ ਦੀ ਉੱਨੀ ਸੌ ਸਤਾਸੀ ਦੀ ਐਡ ਸੀ,
ਹਾਂ ਹਾਂ ਹਾਂ, ਉਹ ਵੀ ਇਹਨਾਂ ਲਾਈ ਹੈ।
ਹਾਂਜੀ, ਜਿਹਦੇ ਵਿੱਚ ਟੈਰਿਫਸ ਦੇ ਉੱਪਰ ਉਹਨਾਂ ਨੇ ਗੱਲ ਕੀਤੀ ਸੀ। ਇੱਕ ਬੜੀ ਵੱਡੀ ਗੱਲ ਸਾਹਮਣੇ ਆ ਰਹੀ ਸੁਖਦੇਵ ਭਾਜੀ ਵੀ ਜਿਹੜਾ ਵੈਸਟਰਨ ਮੀਡੀਆ ਆ, ਉਹ ਮੀਡੀਆ ਦਾ ਰੋਲ ਕੀ ਅਦਾ ਕੀਤਾ ਉਹਨੇ ਪ੍ਰੋਪਰ ਨਹੀਂ, ਇਹ ਬੜਾ ਹੀ ਸਵਾਲੀਆ ਚਿੰਨ੍ਹ ਇਹਦੇ ਉੱਪਰ ਹੁਣ ਲੱਗ ਰਹੇ ਆ, ਕਿਉਂਕਿ ਜਿਹੜਾ ਅਲਟਰਨੇਟਿਵ ਮੀਡੀਆ, ਸੋਸ਼ਲ ਮੀਡੀਆ, ਉਹਦੇ ਆਉਣ ਦੇ ਨਾਲ ਜਿਹੜਾ ਪਹਿਲਾਂ ਸਿਰਫ ਮੋਨੋਪੋਲੀ ਮੀਡੀਏ ਦੀ, ਵੈਸਟਰਨ ਮੀਡੀਆ ਜਿਨ੍ਹਾਂ ਦੇ ਕੋਲ ਸੀ, ਉਹਨਾਂ ਨੇ ਕਾਫੀ ਘਾਣ ਕੀਤਾ ਮੀਡੀਆ ਦੀ ਉਸ ਮੋਨੋਪੋਲੀ ਦਾ। ਉਹ ਇੱਕ ਬੜਾ ਲੰਮਾ ਟੌਪਿਕ ਹੈ, ਲੇਕਿਨ ਜਿਹੜੀ ਇਹ ਐਡਵਰਟਾਈਜ਼ਮੈਂਟ ਦੀ ਗੱਲ ਹੈ, ਇਹਦੇ ਵਿੱਚ ਜਿਹੜਾ ਸੰਦਰਭ ਇਹ ਸੀਗਾ ਕਿ ਜਿਹੜੀ ਜੈਪਨੀਜ਼ ਤੋਂ ਸੀਗੇ ਉਹਨਾਂ ਦੇ ਨਾਲ ਕੰਪੀਟ ਕਰਨਾ ਮੁਸ਼ਕਲ ਹੋ ਰਿਹਾ ਸੀ ਅਮਰੀਕਨ ਇੰਡਸਟਰੀ ਨੂੰ। ਸੋ ਉਹਨੂੰ ਬਚਾਉਣ ਦੇ ਲਈ ਜਿਹੜੇ ਟੈਰਿਫਸ ਸੀਗੇ, ਉਸ ਵੇਲੇ ਸੰਦਰਭ ਇਹ ਸੀਗਾ ਕਿ ਪ੍ਰੈਜ਼ੀਡੈਂਟ ਰੀਗਨ ਜਿਹੜੇ ਆ ਉਹ ਕਹਿ ਰਹੇ ਸੀ ਵੀ ਟੈਰਿਫ ਜਿਹੜੇ ਆ ਉਹ ਮਾੜੇ ਹੁੰਦੇ ਆ, ਉਹ ਲਾਉਣੇ ਨਹੀਂ ਚਾਹੀਦੇ। ਜੇ ਕੋਈ ਫ੍ਰੀ ਮਾਰਕੀਟ ਕੰਟਰੀ ਆ ਤੇ ਜਿਹੜੀ ਜਿਹੜਾ ਵਧੀਆ ਸਮਾਨ ਬਣਾਉਂਦਾ ਆ ਉਹਨੂੰ ਵੇਚ ਲੈਣਾ ਚਾਹੀਦਾ ਜਿੱਥੇ ਉਹਨੂੰ ਮਾਰਕੀਟ ਮਿਲਦੀ ਆ, ਔਰ ਉਹਦੇ ਵਿੱਚ ਜਿਹੜੇ ਵੀ ਦੁਨੀਆ ਦੇ ਵਿੱਚ ਵਧੀਆ ਤਰੀਕੇ ਨਾਲ ਕੰਪੀਟ ਕਰਕੇ ਆਪਣੀ ਚੀਜ਼ ਬਣਾਉਂਦੇ ਆ ਉਹ ਜਿੱਥੇ ਮਰਜ਼ੀ ਚਾਹਣ ਵੇਚ ਲੈਣ, ਤੇ ਜੇ ਕੋਈ ਮਾੜੀ ਚੀਜ਼ ਆ ਉਹਨੂੰ ਟੈਰਿਫ ਨਾਲ ਬਚਾ ਕੇ ਰੱਖਣਾ, ਇਹ ਜਿਹੜਾ ਉਹਨਾਂ ਦੇ ਮੁਤਾਬਕ ਬੜੀ ਗਲਤ ਗੱਲ ਸੀ, ਮਾਰਕੀਟ ਦੇ ਉਲਟ ਵੀ ਆ।
ਹਾਂ ਹਾਂ
ਲੇਕਿਨ ਜਿਹੜਾ ਫ੍ਰੀ ਟ੍ਰੇਡ ਦੀ ਗੱਲ ਉਹਨਾਂ ਨੇ ਕੀਤੀ ਸੀ ਉਸ ਗੱਲਬਾਤ ਵਿੱਚ, ਤੁਹਾਨੂੰ ਯਾਦ ਹੋਣਾ ਆਪਣੇ ਪ੍ਰਾਈਮ ਮਿਨਿਸਟਰ ਮਰੂਨੀ ਸਾਹਿਬ ਨੇ ਫ੍ਰੀ ਟ੍ਰੇਡ ਲੋਕਾਂ ਨੂੰ ਇਦਾਂ ਵੇਚ ਰਹੇ ਸੀਗੇ ਵੀ ਜਿੱਦਾਂ ਇਹ ਇੱਕ ਇਹੋ ਜਿਹਾ ਅੰਮ੍ਰਿਤ ਆ ਜਿਹਦੇ ਚੋਂ ਲੋਕਾਂ ਦੇ ਜੀਵਨ ਦੇ ਸਤਰ ਜਿਹੜਾ ਉੱਪਰ ਉੱਠ ਜਾਣਾ, ਸਾਰਾ ਕੁਝ ਬਰਾਬਰ ਹੋ ਜਾਣਾ, ਬੜੀ ਤਰੱਕੀ ਹੋਣੀ ਆ। ਪਰ ਉਸ ਤੋਂ ਬਾਅਦ ਵੇਅਰ ਹਾਊਸਿੰਗ ਦਾ ਕੰਮ ਕੈਨੇਡਾ 'ਚ ਬਣ ਗਿਆ ਸੀ, ਇੰਡਸਟਰੀ ਸਾਰੀ ਜਿਹੜੀ ਆ ਉਹ ਮੋਸਟਲੀ ਚਾਈਨਾ ਦੇ ਵਿੱਚ ਉੱਥੇ ਮੂਵ ਹੋ ਗਈ ਸੀ। ਸੋ ਜਿਹੜੀ ਆਪਾਂ ਇਹ ਗੱਲਾਂ ਕਰਦੇ ਵੀ ਕਈ ਵਾਰੀ ਕਈ ਗੱਲਾਂ ਜਦੋਂ ਅਸੀਂ ਉਹਨੂੰ ਸੰਦਰਭ ਤੋਂ ਦੇਖਦੇ ਹਾਂ, ਇਹ ਵੀ ਵੈਸੇ ਇਹਨੂੰ ਝੂਠ ਹੀ ਬੋਲਣ ਦੀ ਕੋਸ਼ਿਸ਼ ਕਰ ਰਿਹਾ ਵੀ ਇਹ ਇਸ ਤਰ੍ਹਾਂ ਨਹੀਂ ਗੱਲ, ਲੇਕਿਨ ਬਿਲਕੁਲ ਜੇ ਆਪਾਂ ਇਹਨੂੰ ਸਮਝੀਏ ਇਸ ਗੱਲ ਨੂੰ, ਸੋ ਟੈਰਿਫ ਤਾਂ ਜਿਹੜਾ ਪ੍ਰੋਟੈਕਸ਼ਨਿਜ਼ਮ ਆ ਉਹ ਆਈਸੋਲੇਸ਼ਨਿਜ਼ਮ ਆ, ਤੇ ਜਿਹੜਾ ਓਪਨ ਮਾਰਕੀਟ ਆ, ਔਰ ਇੱਥੋਂ ਹੀ ਸ਼ੁਰੂ ਹੋਇਆ ਸੀ ਸਾਰਾ ਜਿਹੜਾ ਕਮਿਊਨਿਜ਼ਮ ਕੈਪੀਟਲਿਜ਼ਮ ਦਾ ਝਗੜਾ, ਉਹ ਤਕਰੀਬਨ ਉਹੋ ਜਿਹੀਆਂ ਪਾਲਿਸੀਆਂ ਫ੍ਰੀ ਮਾਰਕੀਟ ਇਕਨੋਮੀ ਵਿੱਚ ਵੀ ਬਣਾ ਦਿੱਤੀਆਂ ਗਈਆਂ ਜਿਹੜੀਆਂ ਕਿ ਜਿੱਦਾਂ ਟੈਰਿਫਸ ਵਗੈਰਾ ਜਿਹੜਾ ਹੁਣ ਪ੍ਰੈਜ਼ੀਡੈਂਟ ਟਰੰਪ ਲਾ ਰਹੇ। ਸੋ ਇਹ ਸੰਦਰਭ ਉਸ ਵੇਲੇ ਦਾ ਉੱਨੀ ਸੌ ਸਤਾਸੀ ਦਾ ਤੇ ਅੱਜ ਦੋ ਹਜ਼ਾਰ ਪੱਚੀ 'ਚ ਤਕਰੀਬਨ ਆਲਮੋਸਟ ਪੰਜਾਹ ਸਾਲ ਤੱਕ ਜਿਹੜਾ ਬਣ ਰਿਹਾ ਨਵਾਂ, ਜਾਂ ਚਾਲੀ ਪੰਜਾਹ ਸਾਲ ਜਿੰਨਾ ਤੁਸੀਂ ਲਾ ਲਓ, ਉਹ ਦੋਨਾਂ ਦੇ ਕੰਟੈਕਸਟ ਵੱਖਰੇ ਵੱਖਰੇ ਆ।
ਹੂੰ ਹੂੰ
ਪ੍ਰੈਜ਼ੀਡੈਂਟ ਟਰੰਪ ਹੁਣ ਉਹੀ ਇੰਡਸਟਰੀ ਜਿਹੜੀ ਪਹਿਲਾਂ ਫ੍ਰੀ ਟ੍ਰੇਡ ਫ੍ਰੀ ਟ੍ਰੇਡ ਕਰਕੇ ਚਾਈਨਾ 'ਚ ਲੈ ਕੇ ਗਏ, ਹੁਣ ਉਹਨਾਂ ਦੀ ਬਣੀ ਉਹ ਚੀਜ਼ਾਂ ਦੇ ਉੱਪਰ ਟੈਰਿਫ ਲਾ ਕੇ ਜਿਹੜੀ ਲੋਕਲ ਇੰਡਸਟਰੀ ਨੂੰ ਬਚਾਉਣ ਦੀ ਜਾਂ ਜਿਹੜੀ ਵੀ ਕੋਈ ਕੰਮ ਕਰਨ ਦੀ ਕੋਸ਼ਿਸ਼ ਹੋ ਰਹੀ ਆ, ਉਹਨੂੰ ਇੱਕ ਸਵਾਲੀਆ ਚਿੰਨ੍ਹ ਬਣਾਇਆ।
ਹਾਂ ਹਾਂ ਇਹ ਵੀ ਇਹ ਵੀ ਇਹ ਵੀ ਗੱਲ ਹੈ ਆਪਣੇ ਸਰਦਾਰ ਭੁਪਿੰਦਰ ਸਿੰਘ ਜੀ। ਦੇਖੋ, ਕੈਨੇਡਾ ਅਤੇ ਅਮਰੀਕਾ ਦੇ ਦੇ ਜਿਹੜੇ ਹੈਗੇ ਰਿਲੇਸ਼ਨ, ਉਹ ਸੌ ਡੇਢ ਸੌ ਸਾਲ ਤੋਂ ਕਾਫੀ ਸਮੇਂ ਤੋਂ ਬੜੇ ਚੰਗੇ ਨੇ। ਇੱਕ ਨਾ ਕੋਈ ਮਿਲਟਰੀ ਆ ਬਾਰਡਰ 'ਤੇ। ਹਾਂਜੀ, ਹੁਣ ਹਰ ਪਾਸਿਓਂ ਜਿਹੜੀ ਪ੍ਰੋਟੈਕਸ਼ਨ ਦੀ ਗੱਲ ਹੁੰਦੀ ਆ, ਜੇ ਫਰੀ ਟ੍ਰੇਡ ਸੀ ਨਾਰਥ ਅਮਰੀਕਾ ਦਾ ਫਰੀ ਟ੍ਰੇਡ ਆਪਾਂ ਗੱਲ ਕਰ ਲਈਏ, ਇੱਥੇ ਆਟੋ ਸੈਕਸ਼ਨ ਆ, ਇੱਥੇ ਲੰਬਰ ਆ ਜਾਂ ਫਿਰ ਅਲੂਮੀਨੀਅਮ ਆ, ਹੋਰ ਬਹੁਤ ਸਾਰੀ ਇੰਡਸਟਰੀ ਆ ਜਿਹੜੀ ਤੁਸੀਂ ਇੱਥੋਂ ਬਣਾ ਕੇ ਜਿੱਦਾਂ ਆਮ ਵੇਚਦੇ ਉੱਦਾਂ ਵੇਚਿਆ ਜਾਂਦਾ। ਚਲੋ ਕੈਨੇਡਾ ਨੂੰ ਥੋੜ੍ਹਾ ਝਟਕਾ ਲੱਗੇਗਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹਨ। ਪਰ ਜੇ ਜਿਹੜੀਆਂ ਜਿਹੜੀਆਂ ਸਟੇਟਸ ਕੈਨੇਡਾ ਦੇ ਨਾਲ ਲੱਗਦੀਆਂ ਨੇ, ਜਦੋਂ ਉੱਥੇ ਇਹ ਐਡ ਚੱਲੀ, ਉੱਥੇ ਦੇ ਰਿਪਬਲਿਕਨ, ਉੱਥੇ ਦੇ ਡੈਮੋਕ੍ਰੈਟਿਕ ਜਿਹੜੇ ਵੋਟਰਸ ਨੇ, ਉੱਥੇ ਦੇ ਜਿਹੜੇ ਚੁਣੇ ਹੋਏ ਕਹਿ ਲਓ ਨੁਮਾਇੰਦੇ ਨੇ, ਕੁਝ ਸੈਨੇਟਰ ਨੇ, ਕਾਂਗਰਸਮੈਨ ਹੋਣਗੇ ਜਾਂ ਗਵਰਨਰਸ ਹੋਣਗੇ, ਉਹਨਾਂ 'ਤੇ ਵੀ ਅਸਰ ਪੈਂਦਾ। ਸੋ ਜਿਹੜੀ ਰੇਗਨ ਦੀ ਫਾਊਂਡੇਸ਼ਨ ਆ, ਉਹਦੇ ਮੈਂਬਰ ਵੀ ਟਰੰਪ ਦੇ ਨਾਲ ਕੰਮ ਕਰਦੇ ਨੇ। ਸੋ ਇੱਕ ਪਾਸੇ ਟਰੰਪ ਸਾਹਿਬ ਰੇਗਨ ਦੀਆਂ ਉਸ ਸਮੇਂ ਦੀਆਂ ਉਦਾਹਰਨਾਂ ਦੇ ਕੇ ਦੱਸਦੇ ਨੇ ਠੀਕ ਸਹੀ ਸੀ, ਹੁਣ ਇਸ ਐਡ ਨੂੰ ਫਰਾਡ ਦੱਸਿਆ ਜਾ ਰਿਹਾ। ਪਰ ਇਹਦਾ ਸੇਕ ਟਰੰਪ ਦੇ ਕੈਂਪ ਦੇ ਵਿੱਚ, ਉਹਨਾਂ ਦੀ ਜਿਹੜੀ ਕਮੇਟੀ ਵਿੱਚ ਜ਼ਰੂਰ ਲੱਗਾ, ਕਿਉਂਕਿ ਲੋਕ ਖਿਲਾਫ ਹੋ ਰਹੇ ਸੀ, ਸਮਾਨ ਮਹਿੰਗਾ ਵੀ ਹੋ ਸਕਦਾ। ਦੂਜੇ ਪਾਸੇ ਆਪਾਂ ਦੇਖਦੇ ਹਾਂ ਜਿਹੜੀਆਂ ਵੱਡੀਆਂ ਵੱਡੀਆਂ ਇੰਡਸਟਰੀਜ਼ ਨੇ, ਜਿਵੇਂ ਇੱਥੇ ਬਰੈਂਪਟਨ ਤੋਂ ਜਿਹੜਾ ਜੀਪ ਵਾਲਾ ਪਲਾਂਟ ਆ, ਜਿਹੜਾ ਬਰੈਂਪਟਨ ਦਾ ਆਟੋ ਪਲਾਂਟ ਆ, ਉਹਨੂੰ ਮੂਵ ਕਰਨਾ ਅਮਰੀਕਾ ਦੇ ਵਿੱਚ। ਫਿਰ ਇਸ ਤੋਂ ਬਿਨਾਂ ਜਿਹੜਾ ਇੰਗਰਸੋਲ ਦੇ ਵਿੱਚ ਹੈ, ਹੋਰ ਮੁੱਦੇ ਨੇ। ਜਿਹੜੀ ਅੰਟਾਰੀਓ ਵਿੱਚ ਬਹੁਤ ਬਹੁਤ ਵੱਡੀ ਆਟੋ ਇੰਡਸਟਰੀ ਹੈਗੀ ਹੈ, ਹੋਰ ਵੀ ਹੈਗੇ। ਹਾਂਜੀ, ਸੋ ਜੇਕਰ ਪ੍ਰੀਮੀਅਰ ਫੋਰਡ ਸਾਹਿਬ ਇਸ ਗੱਲ 'ਤੇ ਸਟੈਂਡ ਲੈਂਦੇ ਨੇ ਤਾਂ ਉਹ ਅੰਟਾਰੀਓ ਦੇ ਲੋਕਾਂ ਦਾ ਇੰਟਰਸਟ ਸਰਵ ਕਰ ਰਹੇ ਨੇ। ਦੂਜੇ ਪਾਸੇ ਬੀ ਸੀ ਦੇ ਪ੍ਰੀਮੀਅਰ ਨੇ ਵੀ ਕਿਹਾ ਕਿ ਹਾਂ, ਅਸੀਂ ਇਹ ਜਿਹੜੀ ਐਂਟੀ ਟੈਰਫ ਐਡ ਜਾਰੀ ਰੱਖਾਂਗੇ, ਪਰ ਤੁਸੀਂ ਟੈਰਫ ਲਾਉਣਾ ਚਾਹੁੰਦੇ ਹੋ, ਜੇ ਤੁਹਾਡੇ 'ਤੇ ਕੋਈ ਲਾਉਂਦਾ ਫਿਰ ਤੁਸੀਂ ਇਸ ਦੇ ਖਿਲਾਫ ਹੋ। ਹਾਂ, ਇੱਕ ਗੱਲ 'ਚ ਟਰੰਪ ਦੀ ਆਪਾਂ ਇਹ ਵੀ ਕਹਿ ਸਕਦੇ, ਟਰੰਪ ਨੇ ਕਿਹਾ ਜਿਹੜੇ ਦੇਸ਼ ਸਾਡੇ 'ਤੇ ਟੈਰਫ ਲਾ ਰਹੇ ਨੇ, ਜੇ ਕੋਈ ਫਿਫਟੀ ਪਰਸੈਂਟ ਲਾ ਰਿਹਾ, ਅਸੀਂ ਵੀ ਉਹਨਾਂ ਦੇ ਸਮਾਨ 'ਤੇ ਪੱਚੀ ਪਰਸੈਂਟ ਲਾਵਾਂਗੇ। ਉੱਥੇ ਟਰੰਪ ਵੀ ਸਹੀ ਹੈ, ਕੋਈ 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 ਦੋ ਰਾਵਾਂ ਨਹੀਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ। ਪਰ ਜਦੋਂ ਜਦੋਂ ਤੁਸੀਂ ਬਿਲਕੁਲ ਟੂ ਮੱਚ ਆਪਣੀ ਮਰਜ਼ੀ ਕਰਦੇ ਹੋ ਵੀ ਮੇਰਾ ਹੀ ਡੰਡਾ, ਮੈਂ ਹੀ, ਮੇਰਾ ਹੀ ਝੰਡਾ, ਮੈਂ ਹੀ ਸਭ ਕੁਝ ਕਰਨਾ, ਬਾਕੀ ਕੁਝ ਕਰ ਨਹੀਂ ਸਕਦੇ, ਫਿਰ ਥੋੜ੍ਹੀ ਜਿਹੀ ਗੱਲਬਾਤ ਗੜਬੜ ਹੋ ਜਾਂਦੀ। ਹਾਂ, ਐਗਰੀਮੈਂਟ ਹੋ ਸਕਦੇ ਨੇ, ਕੀਤੇ ਵੀ ਜਾਣਗੇ, ਪਰ ਇਹਦੇ ਵਿੱਚ ਵੀ ਜਿਹੜੀ ਟੈਕਸ ਛੋਟ ਦੇ ਕੇ, ਟੈਕਸ ਗ੍ਰੈਬ ਦਾ ਰੌਲਾ ਪਾ ਕੇ ਕਿ ਜਿਹੜੇ ਬਹੁਤ ਸੁਪਰ ਅਮੀਰ ਨੇ ਉਹਨਾਂ ਦਾ ਮੈਂ ਟੈਕਸ ਘਟਾ ਦਊਂਗਾ, ਸਟਾਕ ਮਾਰਕੀਟ ਓਵਰਆਲ ਅਪ ਜਾਂਦੀ ਆ, ਚਾਈਨਾ ਦੇ ਨਾਲ ਟਰੇਡ ਹੋਣ ਦੀ ਗੱਲਬਾਤ ਚੱਲ ਰਹੀ ਆ, ਗੱਲਬਾਤ ਇੱਕ ਦੇਸ਼ ਦੀ ਦੂਜੇ ਦੇਸ਼ ਨਾਲ ਹੀ ਚੱਲੇਗੀ। ਦੂਜੇ ਪਾਸੇ ਰਸ਼ੀਆ ਯੂਕਰੇਨ ਦੀ ਵਾਰ ਵੀ ਕਿਸੇ ਨਾ ਕਿਸੇ ਸਿਲਸਿਲੇ ਵਿੱਚ ਜਾਰੀ ਆ। ਕੋਈ ਏਸ਼ੀਆ 'ਚ ਹੋਈ ਮੀਟਿੰਗ ਦੇ ਬਾਰੇ ਤੁਸੀਂ ਕਹਿ ਸਕਦੇ ਹੋ ਜਾਂ ਹੋਰ ਕਿਸੇ ਟੋਪਿਕ 'ਤੇ ਇੱਕ ਦੋ ਮਿੰਟ 'ਚ ਆਪਾਂ ਗੱਲਬਾਤ ਕਰਨੀ, ਫਿਰ ਆਪਾਂ ਥੋੜ੍ਹੀ ਪੰਥ ਪੰਜਾਬ ਨਾਲ ਸੰਬੰਧਿਤ ਵੀ ਗੱਲਾਂ ਬਾਤਾਂ ਕਰਦੇ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ, ਆ ਉਸ ਤੋਂ ਪਹਿਲਾਂ ਦੱਸ ਦਈਏ ਕਿ ਤੁਸੀਂ ਸਾਡਾ YouTube channel Ajjdiawaztoronto, Ajjdiawaztoronto ਨੂੰ ਸਬਸਕ੍ਰਾਈਬ ਕਰੋ। ਫੇਸਬੁੱਕ, ਰੰਬਲਸ 'ਤੇ ਜਾ ਕੇ ਵੀ ਦੇਖ ਸਕਦੇ ਹੋ ਤੁਸੀਂ ਸਾਨੂੰ, ਇੰਸਟਾਗ੍ਰਾਮ 'ਤੇ ਵੀ ਦੇਖ ਸਕਦੇ ਹੋ, ਟਿਕਟੋਕ 'ਤੇ ਵੀ ਦੇਖ ਸਕਦੇ ਹੋ। ਅਸੀਂ ਬਹੁਤ ਜਗ੍ਹਾ ਆ ਰਹੇ ਹਾਂ। ਨੰਬਰ ਚਾਰ ਸੌ ਸੋਲਾਂ ਸੱਤ ਸੌ ਬਾਈ ਤੇਤੀ ਸੌ, ਚਾਰ ਸੌ ਸੋਲਾਂ ਸੱਤ ਸੌ ਬਾਈ ਤੇਤੀ ਸੌ, ਇਹ ਨੰਬਰ ਵੀ ਨੋਟ ਕਰਕੇ ਰੱਖੋ ਜੇ ਕਿਸੇ ਕੋਲ ਨਹੀਂ ਹੈਗਾ। ਅਤੇ ਇੱਕ ਨੰਬਰ ਆਪਣਾ ਜਿਹੜਾ ਹੈਗਾ ਜੀ ਉਹ ਆਪਣਾ ਬਹੁਤ ਸਾਲਾਂ ਤੋਂ ਏਅਰ 'ਤੇ ਹੁੰਦਾ ਹੀ, ਉਹ ਚਾਰ ਸੌ ਸੋਲਾਂ ਛੇ ਸੌ ਚੁਹੱਤਰ ਅਠੱਤਰ ਅਠਾਸੀ ਅਤੇ ਸਰਦਾਰ ਭੁਪਿੰਦਰ ਸਿੰਘ ਦਾ ਨੰਬਰ ਹੈ ਚਾਰ ਸੌ ਸੋਲਾਂ ਅੱਠ ਸੌ ਸਤਾਨਵੇਂ ਅਠੱਤਰ ਇੱਕੀ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ, ਆਹ ਜਿਹੜੇ ਓਵਰਆਲ ਜੋ ਵਰਲਡ ਦੇ ਹਾਲਾਤ ਨੇ ਜਾਂ ਫਿਰ ਇੰਡੀਆ ਦੀ ਆਪਾਂ ਗੱਲ ਕਰੀਏ, ਕਿਉਂਕਿ ਇੰਡੀਆ ਵੀ ਕਸੂਤਾ ਫਸਿਆ, ਬੜਕਾਂ ਬਹੁਤ ਮਾਰੀ ਜਾ ਰਹੇ ਨੇ, ਇੱਦਾਂ ਹੋਣਾ, ਇੱਦਾਂ ਹੋਣਾ, ਨਹੀਂ ਹੋਣਾ। ਪਾਕਿਸਤਾਨ 'ਤੇ ਰੋਬ ਜਮਾਉਣ ਜੋਗੇ ਨੇ, ਬਾਕੀ ਕਿਸੇ ਅੱਗੇ ਨਹੀਂ ਕੁਸਕਦੇ। ਵੱਡੀ ਮੰਡੀ, ਛੋਟੀ ਮੰਡੀ, ਹਾਂਜੀ, ਅਤੇ ਸਿੱਖਾਂ ਨੂੰ ਅੱਤਵਾਦੀ ਐਲਾਨ ਦਿਓ, ਸਿੱਖਾਂ ਨੂੰ ਟੈਰਰਿਸਟ ਐਲਾਨ ਦਿਓ, ਬੜਾ ਕਹਿਣਾ ਸੌਖਾ ਨੇ। ਸਾਡੀ ਦੇਸ਼ ਦੀ ਏਕਤਾ ਏਕਤਾ ਅਤੇ ਆਜ਼ਾਦੀ ਦਾ ਮੁੱਦਾ, ਸਾਡੀ ਦੇਸ਼ ਦੀ ਜਿਹੜੀ ਆ ਜਿਹੜੀ ਸੋਵਰਨਟੀ ਖਤਰੇ 'ਚ ਪੈ ਜਾਊਗੀ, ਸਾਡੀ ਤਾਂ ਅਖੰਡਤਾ ਜਿਹੜੀ ਖਰਾਬ ਹੋ ਜਾਣੀ। ਹਾਂਜੀ, ਜਿਹਨੀ ਜੇ ਵੀ ਅਸੀਂ ਖੰਡ ਖੰਡ ਹੋ ਜਾਵਾਂਗੇ, ਇਹ ਸਾਡੀ ਅਖੰਡਤਾ ਦੇ ਖਿਲਾਫ ਹੈ, ਅਸੀਂ ਜੁਦੇ ਹੋ ਜਾਵਾਂਗੇ। ਤੁਸੀਂ ਪਹਿਲਾਂ ਕਦੋਂ ਇਕੱਠੇ ਸੀ? ਕਿੰਨੀਆਂ ਸਟੇਟਸ ਨੇ, ਕਿੰਨੇ ਧਰਮ ਨੇ, ਕਿੰਨੀਆਂ ਬੋਲੀਆਂ ਨੇ, ਕਿੰਨਾ ਕੁਛ ਹੈ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ।
ਜਿਹੜੀ ਤੁਸੀਂ ਗੱਲ ਕਰ ਰਹੇ ਸੀ ਨਾ ਕਿ ਮੈਂ ਡਗ ਫੋਰਡ ਨੂੰ ਸੁਣਿਆ ਉਹਨਾਂ ਦੀ ਇੰਟਰਵਿਊ ਦੇ ਵਿੱਚ, ਉਹ ਕਹਿੰਦੇ ਮੈਨੂੰ ਅੰਟੈਰੀਓ ਦੇ ਲੋਕਾਂ ਨੇ ਇਲੈਕਟ ਕੀਤਾ, ਮੈਂ ਅੰਟੈਰੀਓ ਅੰਟੈਰੀਓ ਦੇ ਲੋਕਾਂ ਦੀ ਫਰੀਡਮ ਤੇ ਜਿਹੜੀ ਡੈਮੋਕ੍ਰੇਸੀ ਲਈ, ਉਹਨਾਂ ਦੀਆਂ ਜੌਬਸ ਲਈ ਜ਼ਿੰਮੇਵਾਰ ਹਾਂ।
ਹਾਂ ਹਾਂ।
ਮੈਂ ਕਿਸੇ ਅਫਗਾਨਿਸਤਾਨ ਦੇ ਵਿੱਚ ਫੌਜ ਘੱਲ ਕੇ ਉੱਥੇ ਡੈਮੋਕ੍ਰੇਸੀ, ਹਿਊਮਨ ਰਾਈਟਸ ਬਣਾਉਣੇ, ਉਹ ਇੱਕ ਏਜੰਡਾ ਸੀ ਜਿਹੜਾ ਕਮਿਊਨਿਜ਼ਮ ਨੂੰ ਕਾਊਂਟਰ ਕਰਨ ਦੇ ਲਈ ਵੈਸਟ ਨੇ ਇੱਕ, ਜਿਸ ਤਰ੍ਹਾਂ ਗੋਬਲਸ ਕਹਿੰਦਾ ਹੁੰਦਾ ਸੀ, ਇੱਕ ਝੂਠ ਦਾ ਪ੍ਰਚਾਰ ਸ਼ੁਰੂ ਕੀਤਾ ਸੀ। ਔਰ ਤੁਸੀਂ ਦੇਖ ਸਕਦੇ ਹੋ ਡੈਮੋਕ੍ਰੇਸੀ ਜਿਹੜੀ ਆ, ਫਰੀਡਮ ਆ, ਲੀਬੀਆ ਦੇ ਵਿੱਚ, ਸੀਰੀਆ ਦੇ ਵਿੱਚ, ਉਹ ਕਿਸ ਤਰ੍ਹਾਂ ਦੀ ਹੋ ਕੇ ਨਿਬੜੀ ਆ ਤੇ ਅੱਜ ਉਹ ਕਿੱਥੇ ਨੇ। ਸੋ ਅਸਲੀ ਉਹਦਾ ਮਕਸਦ ਇਹ ਸੀਗਾ ਕਿ ਅਮਰੀਕਾ ਦੇ ਵਿੱਚ ਜਿਹੜੀ ਤੇ ਆਪਣੇ ਵੈਸਟ ਵਿੱਚ ਫਰੀਡਮ ਤੇ ਡੈਮੋਕ੍ਰੇਸੀ ਉਦੋਂ ਹੀ ਰਹੇਗੀ ਜਦੋਂ ਲੋਕ ਖੁਸ਼ਹਾਲ ਰਹਿਣਗੇ, ਜੌਬਾਂ ਵਧੀਆ ਰਹਿਣਗੀਆਂ, ਪ੍ਰਾਈਜ਼ਾਂ ਦੇ ਜਿਹੜੇ ਕੰਟਰੋਲ ਤੇ ਰਹਿਣਗੇ।
ਹਾਂ ਹਾਂ
ਸੋ ਜਿਹੜਾ ਅਮਰੀਕਾ ਦਾ ਪ੍ਰੈਜ਼ੀਡੈਂਟ ਆ, ਉਹ ਅਮਰੀਕਾ ਦੀ ਖੁਸ਼ਹਾਲੀ ਦੇ ਲਈ ਜ਼ਿੰਮੇਵਾਰ ਆ। ਉਹ ਕਿਸੇ ਹੋਰ ਦੁਨੀਆ ਦੇ, ਜਿੱਦਾਂ ਆਪਣੇ ਵਾਲੇ ਕਹਿ ਦਿੰਦੇ ਵੀ ਅਸੀਂ ਤਾਂ ਸਾਰਾ ਇੰਡੀਆ ਖਾਲਿਸਤਾਨ ਬਣਾ ਦੇਣਾ, ਅਸੀਂ ਤਾਂ
ਹਾਂ ਬਣਾ ਲਓ, ਬਣਾ ਲਓ, ਸਾਰੀ ਦੁਨੀਆ ਬਣਾ ਲਓ, ਗੋ ਅਹੈਡ।
ਹਾਂ, ਤੇ ਅਸੀਂ ਆਪਣਾ ਜਿਹੜਾ ਆ ਉਹਨੂੰ ਮੇਨਟੇਨ ਕਰਨਾ, ਸਾਡਾ ਪਹਿਲਾਂ ਆਪਣਾ ਆਪ, ਜਿੱਦਾਂ ਸਰਦਾਰ ਜਸਵੰਤ ਸਿੰਘ ਕਹਿੰਦੇ ਸੀ, ਤੁਸੀਂ ਆਪਣੇ ਆਪ ਨੂੰ ਚਲਾਉਣਾ ਆ। ਸੋ ਇਹ ਜਿਹੜੇ ਏਜੰਡੇ ਤੁਹਾਡੇ ਜੀਭ 'ਚ ਪਾਏ ਜਾਂਦੇ ਆ, ਇਹ ਕਮਿਊਨਿਜ਼ਮ ਵਾਂਗੂ ਤੁਹਾਨੂੰ ਦੇਖਣ ਨੂੰ ਇਨਫੈਚੁਏਟਿੰਗ ਹੁੰਦੇ ਆ, ਲੋਕ ਅਟਰੈਕਟ ਹੁੰਦੇ ਇਹਨਾਂ ਨੂੰ ਵੀ ਅੱਖਾਂ ਦਾ ਕੈਂਪ ਲਾਓ ਜੀ, ਲੰਗਰ ਬੰਦ ਕਰ ਦਿਓ। ਅੱਖਾਂ ਦਾ ਕੈਂਪ ਤਾਂ ਸੌ ਚੋਂ ਹਜ਼ਾਰ ਤੋਂ ਦਸ ਬੰਦਿਆਂ ਦਾ ਲੱਗੂਗਾ, ਲੰਗਰ ਤਾਂ ਮੇਰਾ ਖਿਆਲ ਹਜ਼ਾਰ ਤੋਂ ਛੇ ਸੌ ਬੰਦੇ ਨੂੰ ਚਾਹੀਦਾ ਹੋਊਗਾ। ਸੋ ਸਰਵਿਸ ਦੀ ਭਾਵਨਾ ਲੋਕਾਂ 'ਚ ਇੰਟਰੋਡਿਊਸ ਕਰਨੀ।
ਹੂੰ ਹੂੰ
ਮੈਂ ਵਾਪਸ ਆਉਣਾ ਤੁਹਾਡੀ ਗੱਲ ਤੇ, ਜਿਹੜੀ ਗੱਲ ਡਗ ਫੋਰਡ ਸਾਹਿਬ ਕਰ ਰਹੇ ਸੀ, ਉਹੀ ਅਮਰੀਕਾ ਹੁਣ ਵੇਨੇਜ਼ੁਏਲਾ ਦੇ ਵਿੱਚ ਦੁਨੀਆ ਦੇ ਸਭ ਤੋਂ ਵੱਡਾ ਆਇਲ ਰਿਜ਼ਰਵ ਤੇ ਸੋਨੇ ਦਾ ਸਭ ਤੋਂ ਵੱਡਾ ਡਿਪੋਜ਼ਿਟ ਆ। ਹੁਣ ਉੱਥੇ ਕੋਈ ਇਹ ਥੋੜ੍ਹੀ ਆ ਵੀ ਡਰੱਗ ਹਟਾਉਣੀ ਆ ਜਾਂ ਫੈਂਟਨਲ ਕੈਨੇਡਾ ਤੋਂ, ਜਿਹੜਾ ਫੈਨੇਡਾ ਕੈਨੇਡਾ ਤੋਂ ਵੀ ਫੈਂਟਨਲ ਦਾ ਇਸ਼ੂ ਆ, ਉਹ ਯੂ ਐਸ ਦੀ ਡੋਮੀਨੇਸ਼ਨ ਨੂੰ ਕੈਨੇਡਾ ਨੂੰ ਐਕਸੈਪਟ ਕਰਨਾ ਪੈਣਾ।
ਹੂੰ
ਇਸੇ ਤਰੀਕੇ ਦੇ ਨਾਲ ਜਿਹੜਾ ਵੈਨੇਜ਼ੁਏਲਾ ਦੇ ਵਿੱਚ ਡਰੱਗ ਦਾ ਰੌਲਾ ਆ, ਉਹ ਅਮਰੀਕਾ ਨੇ ਉੱਥੇ ਹੁਣ ਅੰਦਰ ਵੜ ਜਾਣਾ ਆ। ਮੇਰਾ ਖਿਆਲ ਆਲਰੇਡੀ ਆਪਰੇਸ਼ਨ ਅੰਦਰ ਸੀ ਆਈ ਏ ਲਾਂਚ ਕਰ ਚੁੱਕੀ ਆ। ਸੋ ਉੱਥੇ ਦਾ ਜਿਹੜਾ ਚੁਣਿਆ ਹੋਇਆ ਮਦੂਰੋ ਆ, ਉੱਥੇ ਦਾ ਨਹੀਂ ਚੁਣਿਆ, ਚੋਣਾਂ ਵਿੱਚ ਹਾਰਿਆ ਹੋਇਆ ਲੀਡਰ ਇਹਨਾਂ ਨੇ ਲੀਡਰ ਬਣਾ ਦੇਣਾ ਹੈ ਤੇ ਉਹਦੇ ਰਿਸੋਰਸ ਉਹ ਆਲਰੇਡੀ ਪ੍ਰੈਜ਼ੀਡੈਂਟ ਟਰੰਪ ਖੁਦ ਆਪਣੇ ਤੁਸੀਂ YouTube ਤੇ ਸੁਣਿਆ ਹੋਗਾ ਵੀ ਉਹ ਸਭ ਕੁਝ ਦੇਣ ਨੂੰ ਤਿਆਰ ਹੋ ਗਿਆ ਆ। ਮਦੂਰੋ ਜਿਹੜਾ ਆ ਉਹ ਸਿਰਫ ਮੋਦੀ ਵਾਂਗੂ, ਮਦੂਰੋ ਮੋਦੀ ਇੱਕੋ ਚੀਜ਼ ਆ, ਆਪਣੀ ਜ਼ਿੰਦਗੀ ਬਚਾਉਣ ਲਈ ਆਪਣੇ ਲੋਕਾਂ ਦੀ। ਇਸ ਤਰ੍ਹਾਂ ਦੇ ਨਾਲ ਜਿਹੜੇ ਮੁਲਕ ਦੁਨੀਆ ਦੇ ਵਿੱਚ ਜਿਨ੍ਹਾਂ ਦੇ ਗੁੱਟਾਂ ਦੇ ਵਿੱਚ ਜਾਨ ਨਹੀਂ ਹੁੰਦੀ, ਉਹ ਫਿਰ ਹੰਝੂ ਹੀ ਪੂੰਝਦੇ ਆ। ਸੋ ਇਹ ਕੋਈ ਨਾ ਕੋਈ ਨਵਾਂ ਏਲੀਟ ਜਾਂ ਉਹੀ ਮੰਨ ਜਾਣਗੇ ਸ਼ਾਇਦ ਵੀ ਇਹ ਬੜਾ ਹੁਣ ਡੈਮੋਕ੍ਰੈਟਿਕ ਹੋ ਗਿਆ, ਹੁਣ ਇਹਨੂੰ ਮੌਕਾ ਦੇ ਦਿੰਦੇ ਆ, ਪਰ ਉਹ ਸਾਰੇ ਰਿਸੋਰਸਸ ਲਿਖ ਜਾਏਗਾ। ਔਰ ਉਹਦੇ ਨਾਲ ਜਿਹੜੀ ਅਮਰੀਕਾ 'ਚ ਖੁਸ਼ਹਾਲੀ ਜਿਹੜੀ ਆਉਣ ਵਾਲੇ ਚਾਲੀ ਪੰਜਾਹ ਸਾਲ ਲਈ ਫਰੀਡਮ ਐਂਡ ਡੈਮੋਕ੍ਰੇਸੀ, ਉੱਥੇ ਦੇ ਲੋਕ ਵੀ ਇੱਥੇ ਆ ਕੇ ਜਦੋਂ ਕੰਮ ਕਰਨਗੇ ਫੈਕਟਰੀਆਂ ਦੇ ਵਿੱਚ ਤੇ ਉਹ ਕਹਿਣਗੇ ਵੀ ਇੱਥੇ ਡੈਮੋਕ੍ਰੇਸੀ ਬਹੁਤ ਆ, ਰੂਸ 'ਚ ਹੈ ਨਹੀਂ, ਚੀਨ 'ਚ ਹੈ ਨਹੀਂ, ਅਸੀਂ ਇੱਥੇ ਹੀ ਰਹਿਣਾ। ਸੋ ਇਹੀ ਵੈਸਟ ਦਾ ਜਿਹੜਾ ਇੰਪੀਰੀਅਲਿਜ਼ਮ ਸੀ, ਅੱਜ ਬੁਦਾਪੈਸਟ ਵਿੱਚ ਜਿਹੜੀ ਕਾਨਫਰੰਸ ਕੈਂਸਲ ਹੋਈ ਆ, ਉੱਥੇ ਜਿਹੜੇ ਵਿਕਟਰ ਔਰਬਨ ਆ, ਉਹਨਾਂ ਨੇ ਕਿਹਾ ਕਿ ਇਹ ਇੰਪੀਰੀਅਲ ਕਲੋਨੀਅਲ ਪਾਵਰਸ ਆ ਜਿਹੜੀਆਂ ਕਲੋਨੀਅਲਿਜ਼ਮ ਨੂੰ ਕਾਇਮ ਰੱਖਣ ਲਈ ਯੂਕਰੇਨ ਦੇ ਵਿੱਚ ਸਲੇਵਰੀ ਨੂੰ ਜਿਹੜੀ ਇੱਕ ਹੁੰਦੀ ਆ ਉਹਨੂੰ ਮੇਨਟੇਨ ਕਰਨ ਦੇ ਲਈ ਲੜ ਰਹੀਆਂ ਆ। ਔਰ ਦੇਖੋ ਇਹ ਉਹ ਖੁਦ ਯੂਰਪੀਅਨ ਯੂਨੀਅਨ ਔਰ ਨਾਟੋ ਦਾ ਮੈਂਬਰ ਆ, ਵੀ ਇਹ ਲੜਾਈ ਹੁਣ ਬੰਦ ਹੋਣੀ ਚਾਹੀਦੀ ਹੈ, ਨਹੀਂ ਤੇ ਬਹੁਤ ਵੱਡੇ ਪੱਧਰ ਵਿੱਚ ਵੱਧ ਜਾਏਗੀ। ਸੋ ਮੇਰਾ ਮਤਲਬ ਦੁਨੀਆ ਦੇ ਹਾਲਾਤ ਤੁਹਾਡੇ ਤੇ ਅਸਰ ਕਰਨਗੇ, ਪਰ ਜੇ ਤੁਸੀਂ ਸੁਣ ਹੀ ਨਹੀਂ ਸਕਦੇ ਇਹੋ ਜਿਹੀ ਮੀਡੀਆ ਨੂੰ ਜਾਂ ਗੱਲ ਹੀ ਨਹੀਂ ਕਰ ਸਕਦੇ, ਆਪਣੀ ਜਾਨਾਂ ਆਪਣੇ ਪੈਸੇ ਬਚਾਉਣ ਦੀ ਲੋੜ ਆ, ਤੇ ਫਿਰ ਭਾਈ ਖਾਈ ਜਾਓ ਜੁੱਤੀਆਂ।
ਹੂੰ
ਸੋ ਜਿਹੜੀ ਤੁਸੀਂ ਪੰਜਾਬ ਦੀ ਗੱਲ ਕਰਦੇ ਆ, ਹਾਂਜੀ।
ਇਹ ਵੀ ਹਾਂਜੀ, ਆਪਾਂ ਪੰਜਾਬ ਦੀ ਵੀ ਗੱਲਬਾਤ ਕਰਦੇ। ਕਹਿਣ ਤੋਂ ਭਾਵ ਆ, ਦੇਖੋ, ਨਾ ਤਾਂ ਤੁਸੀਂ ਅਸੀਂ ਰਲ ਕੇ ਦੁਨੀਆ ਦਾ ਕਾਰਪੋਰੇਟ ਸਿਸਟਮ ਖਤਮ ਕਰ ਸਕਦੇ, ਨਾ ਇਹ ਲੈਨਨ ਤੋਂ ਹੋਇਆ, ਨਾ ਇਹ ਮਾਓ ਤੋਂ ਹੋਇਆ, ਨਾ ਕਿਸੇ ਹੋਰ ਤੋਂ ਹੋਇਆ। ਇਹ ਫੋਕੀਆਂ ਫੜਾਂ ਵੀ ਛੱਡੋ। ਤੁਸੀਂ ਹਿੰਦੁਸਤਾਨ ਹਿੰਦੁਸਤਾਨ ਕਰਦੇ ਕਰਦੇ ਸਾਰੀ ਲੜਾਈ ਤਾਂ ਇਹਦੇ ਨਾਲ ਆ, ਉਹਦੇ ਨਾਲ ਆ। ਟਰੰਪ ਨੇ ਬੇਸ਼ੱਕ ਆਪਣੇ ਕਾਰਪੋਰੇਟ ਵਰਲਡ ਨੂੰ ਬਹੁਤ ਉੱਚਾ ਚੱਕਿਆ, ਇਕੋਨਮੀ ਸਿਸਟਮ ਇਹ ਆਪਣੇ ਵੱਡੇ ਲੈਵਲ 'ਤੇ ਕੰਮ ਕਰਦਾ, ਇਹਦੇ ਨਾਲ ਫੌਜ ਦੀ ਸ਼ਕਤੀ ਹੁੰਦੀ ਹੈ, ਇਹਦੇ ਨਾਲ ਲੋਕ ਹੁੰਦੇ ਨੇ। ਜਿੱਡੀ ਵੱਡੀ ਤੁਹਾਡੀ ਦੇਸ਼ ਦੀ ਸ਼ਕਤੀ ਹੋਏਗੀ, ਫੌਜ ਹੋਏਗੀ, ਓਡਾ ਵੱਡਾ ਤੁਹਾਡਾ ਖਜ਼ਾਨਾ ਹੋਏਗਾ। ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ ਹੈਗੀ। ਹਾਂਜੀ, ਤੀਜੀ ਗੱਲ, ਹੁਣ ਆਪਾਂ ਗੱਲ ਕਰਦੇ ਹਾਂ, ਆਪਾਂ ਜੇ ਇੰਡੀਆ ਦਾ ਮੀਡੀਆ ਦੇਖ ਲਓ, ਪੰਜਾਬ ਦਾ ਦੇਖ ਲਓ, ਫਲਾਣੇ ਨੇ ਆਹ ਕਰ ਦੇਣਾ, ਕੇਜਰੀਵਾਲ ਸਾਹਿਬ ਸਾਢੇ ਤਿੰਨ ਸੌ ਸਾਲਾਂ 'ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੇ ਦਿਨ 'ਤੇ ਆ ਰਹੇ ਨੇ, ਮੋਦੀ ਆਹ ਕਰ ਰਿਹਾ, ਉਹਨੇ ਆਹ ਹੋ ਹੋ ਜਾਣਾ, ਹੁਣ ਤਾਂ ਪੰਜਾਬ ਖੁਸ਼ਹਾਲ ਹੋ ਗਿਆ, ਹੁਣ ਤਾਂ ਪੰਜਾਬ ਵਿੱਚ ਬਹੁਤ ਤਰੱਕੀ ਹੋ ਗਈ, ਪੰਜਾਬ ਵਿੱਚ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਪੰਜਾਬ ਤਾਂ ਹੁਣ ਐਨ ਕੈਲੀਫੋਰਨੀਆ ਬਣ ਗਿਆ, ਜਿਹੜਾ ਕਿ ਭਗਵੰਤ ਮਾਨ ਨੇ ਬਣਾ ਦਿੱਤਾ ਅਤੇ ਨਾਲ ਕੇਜਰੀਵਾਲ ਨੇ ਕਹਿ ਲਓ ਬਣਾ ਦਿੱਤਾ। ਉੱਥੇ ਉਹਨਾਂ ਨੂੰ ਰਨ ਕੌਣ ਕਰ ਰਿਹਾ? ਅਜੀਤ ਡੋਵਾਲ ਅਤੇ ਅਮਿਤ ਸ਼ਾਹ, ਮੋਦੀ। ਮੋਦੀ ਵੀ ਇੱਕ ਚਿਹਰਾ ਹੀ ਆ ਭਾਈ। ਇਹ ਇਹ ਇਹਨਾਂ ਗੱਲਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਸੋ ਜਿਹੜੇ ਸਾਡੇ ਮੁੱਦੇ ਨੇ, ਤੁਹਾਡੇ ਮੁੱਦੇ ਨੇ, ਤੁਹਾਡੀ ਬੋਲੀ ਅਤੇ ਵਿਰਸੇ ਦੀ ਗੱਲ ਆ, ਤੁਹਾਡੇ ਪਾਣੀਆਂ ਦੀ ਗੱਲ, ਤੁਹਾਡੇ ਅਣਖ ਦੀ ਗੱਲ ਆ, ਤੁਹਾਡੇ ਧਰਮ ਦੀ ਗੱਲ ਆ, ਗੁਰੂ ਗ੍ਰੰਥ ਸਾਹਿਬ ਦੀ ਗੱਲ ਆ, ਕਿ ਉਹ ਸਾਨੂੰ ਦੱਸਣਗੇ ਕਿਹੜੇ ਦਿਨ ਦਿਨ ਮਨਾਉਣਾ, ਕਿਸ ਤਰ੍ਹਾਂ ਮਨਾਉਣਾ। ਤੁਸੀਂ ਬੰਦੀ ਛੋੜ ਨੂੰ ਬੰਦੀ ਛੋੜ ਨਹੀਂ ਕਹਿ ਸਕਦੇ, ਤੁਸੀਂ ਖਾਲਿਸਤਾਨੀ, ਯੈਸ ਅਸੀਂ ਖਾਲਿਸਤਾਨੀ ਹਾਂ। ਇਹ ਪੂਰੇ ਇਹ ਗੱਲਾਂ ਤੁਸੀਂ ਮਾਣ ਨਾਲ ਕਹੋ ਕਿ ਅਸੀਂ ਖਾਲਿਸਤਾਨੀ ਹਾਂ। Nothing wrong to be a Khalistani. ਜੇ ਤੁਸੀਂ ਹਿੰਦੁਸਤਾਨੀ, ਤੁਸੀਂ ਹਿੰਦੁਸਤਾਨੀ ਹੋ ਰਹੋ, ਤੁਹਾਨੂੰ ਮੁਬਾਰਕ ਹੈ। ਤੁਸੀਂ ਪਾਕਿਸਤਾਨੀ, ਤੁਸੀਂ ਪਾਕਿਸਤਾਨੀ ਰਹੋ। ਬੰਗਲਾਦੇਸ਼ ਨੇ ਆਪਣੇ ਨਕਸ਼ੇ 'ਤੇ ਭਾਰਤੀ ਸੂਬਿਆਂ 'ਤੇ ਜਤਾਇਆ ਹੱਕ, ਮੁਹੰਮਦ ਯੂਨਸ ਨੇ ਪਾਕਿਸਤਾਨੀ ਜਨਰਲ ਨੂੰ ਤੋਹਫੇ 'ਚ ਦਿੱਤਾ ਨਕਸ਼ਾ। ਇਹ ਖਬਰਾਂ ਨੇ ਪਹਿਰੇਦਾਰ ਅਖਬਾਰ ਦੀਆਂ। ਜੁਝਾਰ ਸਿੰਘ ਬਣਿਆ ਪਾਵਰ ਸਲੈਪ ਮੁਕਾਬਲਾ ਜਿੱਤਣ ਵਾਲਾ ਪਹਿਲਾ ਪੰਜਾਬੀ। ਇੱਕੀਵੀਂ ਸਦੀ ਭਾਰਤ ਅਤੇ ਆਸੀਆਨ ਦੀ ਸਦੀ ਹੈ, ਪ੍ਰਧਾਨ ਮੰਤਰੀ ਮੋਦੀ ਨੇ ਕਿਹਾ। ਇਸ ਸੁਰਖੀਆਂ ਨੇ ਪਹਿਰੇਦਾਰ ਅਖਬਾਰ ਦੀਆਂ, ਪ੍ਰਧਾਨ ਮੰਤਰੀ ਮੋਦੀ ਦੇ ਲਈ ਬਣਾਈ ਜਾ ਰਹੀ ਹੈ ਨਕਲੀ ਜਮਨਾ, ਸੌਰਭ ਭਾਰਦਵਾਜ ਨੇ ਕਿਹਾ। ਐਤਵਾਰ ਨੂੰ ਭੁਚਾਲ ਭੁਚਾਲ ਦੇ ਤੇਜ਼ ਝਟਕਿਆਂ ਨੇ ਭਾਰਤ ਸਣੇ ਆਸਟ੍ਰੇਲੀਆ, ਜਾਪਾਨ ਅਤੇ ਮਿਆਂਮਾਰ 'ਚ ਹਿਲਾਈ ਵੱਡੇ ਪੱਧਰ 'ਤੇ ਧਰਤੀ। ਸਲਮਾਨ ਖਾਨ ਨੂੰ ਪਾਕਿਸਤਾਨ 'ਚ ਐਲਾਨਿਆ ਗਿਆ ਅੱਤਵਾਦੀ। ਇੰਡੀਆ ਗੱਠਜੋੜ ਬਿਹਾਰ ਦੀ ਸੱਤਾ 'ਚ ਆਇਆ ਤਾਂ ਵਕਫ ਐਕਟ ਨੂੰ ਕੂੜੇਦਾਨ 'ਚ ਸੁੱਟ ਦਿੱਤਾ ਜਾਵੇਗਾ। ਇੰਡੀਆ ਗੱਠਜੋੜ ਬਿਹਾਰ ਦੀ ਸੱਤਾ 'ਚ ਆਇਆ ਤਾਂ ਵਕਫ ਐਕਟ ਨੂੰ ਕੂੜੇਦਾਨ 'ਚ ਸੁੱਟ ਦਿੱਤਾ ਜਾਏਗਾ, ਇਹ ਕਿਹਾ ਤੇਜਸਵੀ ਸਾਹਿਬ ਨੇ। ਸੋ ਪੰਜਾਬ ਸਰਕਾਰ ਵੱਲੋਂ ਹੜ੍ਹ ਪੀੜਤ ਜ਼ਿਲ੍ਹਿਆਂ ਦੇ ਕਿਸਾਨਾਂ ਨੂੰ ਕਣਕ ਦਾ ਮੁਫਤ ਬੀਜ ਵੰਡਣ ਦੀ ਸ਼ੁਰੂਆਤ ਹੋ ਗਈ ਹੈ। ਮੋਹਾਲੀ 'ਚ ਬਣੀ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਕਰੀਬ ਇੱਕ ਹਫ਼ਤੇ ਤੋਂ ਬੰਦ ਹੈ। ਮੀਡੀਆ ਵਿੱਚ ਝੋਨੇ ਦੇ ਮੰਡੀਆਂ ਸੌਰੀ ਮੰਡੀਆਂ ਵਿੱਚ ਝੋਨੇ ਦੇ ਲੱਗੇ ਅੰਬਾਰ, ਫਸਲ ਵਿੱਚ ਨਮੀ ਦਾ ਬਹਾਨਾ, ਖਰੀਦ ਲਈ ਹੋਣਾ ਪੈ ਰਿਹਾ ਖੱਜਲ ਖੁਆਰ। ਸੋ ਇਹ ਸੁਰਖੀਆਂ ਨੇ ਉੱਥੇ ਦੀਆਂ ਅਖਬਾਰਾਂ ਦੀਆਂ। ਸਮੁੱਚਾ ਪੰਥ ਆਨੰਦਪੁਰ ਸਾਹਿਬ ਜੁੜਿਆ, ਬਾਬਾ ਧੁੰਮਾ ਮਹਾਰਾਸ਼ਟਰ ਦੇ ਭਗਵੇਂ ਮੁੱਖ ਮੰਤਰੀ ਨਾਲ ਜੁੜੇ ਨੇ। ਇਹ ਉਹੀ ਟਕਸਾਲ ਜਿਹੜੀ ਸੰਤ ਭਿੰਡਰਾਂ ਵਾਲਿਆਂ ਦੀ ਆ, ਜਿਸ ਦੀ ਅਗਵਾਈ ਇਸ ਵੇਲੇ ਬਾਬਾ ਧੁੰਮਾ ਜੀ ਕਰ ਰਹੇ ਨੇ। ਸੋ ਇਹ ਭਾਈ ਵਿਚਾਰਨ ਦੀ ਗੱਲ ਆ। ਇਹਨਾਂ ਲੋਕਾਂ ਨੂੰ ਵੀ ਖਰੀਦਿਆ ਜਾਂਦਾ, ਹਰ ਇੱਕ ਦਾ ਮੁੱਲ ਹੈ। ਜਿਹੜੇ ਵਿਕਦੇ ਨਹੀਂ, ਝੁਕਦੇ ਨਹੀਂ, ਜਿਹੜੇ ਰੁਕਦੇ ਨਹੀਂ ਸੰਤ ਭਿੰਡਰਾਂ ਵਾਲਿਆਂ। ਹਾਂ, ਸੰਤ ਭਿੰਡਰਾਂ ਵਾਲੇ ਬਹੁਤ ਮਹਾਨ ਸਨ, ਕੋਈ ਸ਼ੱਕ ਨਹੀਂ ਹੈਗੀ, ਪਰ ਇਸ ਟਕਸਾਲ ਦੇ ਮੁਖੀ ਨੂੰ ਸੰਤ ਭਿੰਡਰਾਂ ਵਾਲਿਆਂ ਦੇ ਨਾਲ ਬਿਲਕੁਲ ਕੰਪੇਅਰ ਨਹੀਂ ਕੀਤਾ ਜਾ ਸਕਦਾ। ਇਹ ਵੀ ਗੱਲਾਂ ਬਾਤਾਂ ਨੇ। ਅਤੇ ਬੰਗਲਾਦੇਸ਼ ਨੇ ਆਪਣੇ ਨਕਸ਼ੇ 'ਤੇ ਭਾਰਤੀ ਸੂਬਿਆਂ 'ਤੇ ਜਤਾਇਆ ਹੱਕ, ਉਹ ਤੁਸੀਂ ਵੀ ਭਾਈ ਜਤਾਓ ਪੰਜਾਬ 'ਤੇ, ਪੰਜਾਬ ਦੇ ਲੋਕਾਂ ਦਾ ਹੱਕ ਹੈ। ਸਰਦਾਰ ਭੁਪਿੰਦਰ ਸਿੰਘ ਜੀ, ਆਪਣੇ ਕੋਲ ਤੇਰ੍ਹਾਂ ਸੌ ਵੀਹ ਐਮ 'ਤੇ ਇਸ ਪ੍ਰੋਗਰਾਮ ਜਿਹੜਾ ਚੱਲਦਾ, ਆਪਣੇ ਕੋਲ ਕੋਈ ਪੰਜ ਸੱਤ ਮਿੰਟ ਬਾਕੀ ਨੇ, ਪੰਜ ਕੁ ਮਿੰਟ, ਸਾਢੇ ਕੁ ਚਾਰ ਮਿੰਟ। ਅਖੀਰ 'ਤੇ ਤੁਸੀਂ ਕੀ ਕਹਿਣਾ ਚਾਹੁੰਦੇ? ਉਸ ਤੋਂ ਬਾਅਦ ਆਪਾਂ ਫਿਰ ਕਿਸੇ ਵੀ ਮੁੱਦੇ 'ਤੇ ਗੋ ਅਹੈਡ।
ਜਿਹੜੀ ਤੁਸੀਂ ਗੱਲ ਕਰ ਰਹੇ ਸੀ ਨਾ ਭਾਜੀ, ਆਪਾਂ ਵੀ ਡਗ ਫੋਰਡ ਸਾਹਿਬ ਕਹਿ ਰਹੇ ਮੇਰੀ ਜੌਬ ਅੰਟੈਰੀਓ ਦੇ ਵਿੱਚ ਜੌਬਸ ਨੂੰ ਰੱਖਣਾ, ਰੱਖਣੀ ਅੰਟੈਰੀਓ ਦੇ ਲੋਕਾਂ ਨੂੰ।
ਹਾਂ ਹਾਂ
ਜਿਸ ਤਰ੍ਹਾਂ ਪੀਟਰ ਹੈਗਸਥ ਨੇ ਅਮਰੀਕਨ ਜਨਰਲਸ ਨੂੰ ਐਡਰੈਸ ਕਰਦੇ ਕਿਹਾ ਵੀ ਤੁਸੀਂ ਆ ਜਿਹੜੀ ਦੂਸਰੇ ਡੀ ਯੂ ਆਈ ਜਾਂ ਇੱਦਾਂ ਦੀਆਂ ਗੱਲਾਂ ਵੀ ਮਨਾ ਜਾਣੀ ਜਿਹੜੇ ਗੇ ਲੈਸਬੀਅਨ ਦੀਆਂ ਗੱਲਾਂ ਤੋਂ ਪਰੇ ਹਟੋ। ਫੌਜ ਦਾ ਕੰਮ ਸਿਕੰਦਰੇ ਆਜ਼ਮ ਜਾਂ ਨੋਨ ਦੁਨੀਆ ਤੋਂ ਕੰਮ ਆ ਲੁੱਟ ਕੇ ਮੁਲਕ ਦੇ ਵਿੱਚ ਲਿਜਾਣਾ ਸਮਾਨ ਨੂੰ। ਜੇ ਭਾਰਤ ਨੂੰ ਜਿਹੜਾ ਉਸ ਵੇਲੇ ਮੁਸਲਮਾਨਾਂ ਦਾ ਭਾਰਤ ਸੀ, ਕੋਈ ਭਾਰਤ ਨਹੀਂ ਸੀ ਇੱਕ ਹਜ਼ਾਰ ਸਾਲ ਤੋਂ, ਇਹ ਜਿਹੜਾ ਅੱਜ ਆ ਤੁਹਾਡੇ ਨੂੰ ਦਿਖ ਰਹੇ, ਉਹਦਾ ਕੰਮ ਜਿਹੜਾ ਸੀ ਉਹ ਉੱਥੇ ਜਦੋਂ ਅੰਗਰੇਜ਼ ਫੌਜ ਆਈ ਉਹ ਲੁੱਟ ਕੇ ਲੈ ਕੇ ਗਈ ਭਾਰਤ, ਕਰਾਊਨ ਜੂਅਲ ਬਣਿਆ ਇੰਡੀਆ ਇਹਨਾਂ ਦਾ, ਇੰਗਲੈਂਡ ਦਾ।
ਜਿਹੜਾ ਹਾਂਗਕਾਂਗ ਵਿੱਚ ਚੀਨ ਅਫੀਮ ਵੇਚੀ ਗਈ ਚੀਨ ਦੇ ਵਿੱਚ, ਚੀਨ ਇੱਕ ਸੌ ਸਾਲ ਬਿਮਾਰ ਰਿਹਾ, ਉਹਦੇ ਨਾਲ ਜਿਹੜੀ ਤਰੱਕੀ ਉਹਦੇ ਨਾਲ ਹੋਈ ਆ ਉਹ ਬਿਲ ਗੇਟਸ ਦੀ ਵਿੰਡੋ ਦੇ ਨਾਲ ਵੀ ਨਹੀਂ ਹੋਈ ਆ ਇੰਗਲੈਂਡ ਦੇ ਵਿੱਚ, ਆਪਣੇ ਸੌਰੀ ਵੈਸਟ ਦੇ ਵਿੱਚ। ਸੋ ਇਹ ਚੀਜ਼ ਨੂੰ ਸਮਝੋ। ਤੇ ਉਸੇ ਤਰੀਕੇ ਨਾਲ ਜਦੋਂ ਹੁਣ ਵੈਨੇਜ਼ੁਏਲਾ ਦਾ ਗੋਲਡ ਆਇਲ ਜਦੋਂ ਮਿਲ ਜਾਏਗਾ ਅਮਰੀਕਾ ਨੂੰ, ਤੇ ਇੱਥੇ ਫਰੀਡਮ ਤੇ ਡੈਮੋਕ੍ਰੇਸੀ ਹੋਰ ਵਧੇਗੀ, ਲੋਕਾਂ ਦੇ ਕੋਲ ਹੋਰ ਵਧੀਆ ਜ਼ਿੰਦਗੀ ਜੀਣ ਦੇ ਮੌਕੇ ਹੋਣਗੇ, ਇੱਥੇ ਭੁੱਖਮਰੀ ਨਹੀਂ ਹੋਏਗੀ, ਲੁੱਟ ਖੋਹ ਨਹੀਂ ਹੋਏਗੀ, ਇਮੀਗ੍ਰੈਂਟਸ ਨੂੰ ਇਹ ਹਿੱਟ ਨਹੀਂ ਕਰਨਗੇ। ਨਹੀਂ ਤਾਂ ਜਦੋਂ ਵੀ ਇੱਥੇ ਤੰਗੀ ਆਏਗੀ ਸਭ ਤੋਂ ਪਹਿਲਾਂ ਇਮੀਗ੍ਰੈਂਟਸ ਹਿੱਟ ਹੋਣਗੇ। ਹਾਂ, ਜਿਹੜੇ ਵੈਨੇਜ਼ੁਏਲਾ ਦੇ ਲੋਕ ਆ ਇੱਥੇ ਆ ਕੇ ਉਹ ਕਹਿਣਗੇ ਵੀ ਇੱਥੇ ਡੈਮੋਕ੍ਰੇਸੀ ਬਹੁਤ ਆ, ਲੇਬਰ ਜੋਬਾਂ ਕਰਕੇ ਤੇ ਅਸੀਂ, ਕਿਉਂਕਿ ਉਹਨਾਂ ਦੇ ਮੁਲਕ ਦੇ ਵਿੱਚ ਉਹ ਉਹਨਾਂ ਦੇ ਐਲੀਟ ਜਿਹੜੇ ਉਹਨਾਂ ਨੂੰ ਵੇਚ ਦਿੰਦੇ ਆ। ਸੋ ਇਹ ਚੀਜ਼ ਮੈਂ ਤਾਂ ਅੱਜ ਦੁਬਾਰਾ ਕਰ ਰਿਹਾ ਕਿ ਜਿਹੜਾ ਬਾਦਲ ਹੁਣੀ ਆ ਉਹਨਾਂ ਨੇ ਸਿੱਖਾਂ ਨੂੰ ਇਦਾਂ ਹੀ ਵੇਚ ਕੇ ਆਪ ਪੈਸਾ ਬਣਾਇਆ ਆ। ਜਿੱਦਣ ਸਿੱਖ ਕੌਮ ਬਿਲਕੁਲ ਰਾਜ ਦੀ ਮੰਗ ਉੱਥੇ ਖਤਮ ਹੋ ਗਈ, ਇਹ ਰੇਲ ਗੱਡੀਆਂ 'ਚ ਘੁੰਮਣਗੇ ਜਿੱਦਾਂ ਜ਼ਮੀਨਾਂ ਜ਼ਬਤ ਹੁੰਦੀਆਂ। ਜਿਹੜੀਆਂ ਜ਼ਮੀਨਾਂ ਜ਼ਬਤ ਕਰਨ ਦਾ ਕੀ ਮਤਲਬ ਸੀ? ਜ਼ਮੀਨਾਂ ਤਾਂ ਲੋਕਾਂ ਨੂੰ ਦਿੱਤੀਆਂ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ, ਉਹਨੂੰ ਕਹਿੰਦੇ ਨੈਸ਼ਨਲਾਈਜ਼ ਕਰਨਾ ਕਿਸੇ ਵੀ ਐਸੈਟ ਨੂੰ।
ਹਾਂਜੀ ਹਾਂਜੀ।
ਔਰ ਇਹਦੇ ਨਾਲ ਹੀ ਮੈਂ ਦੱਸ ਦਵਾਂ, ਸਾਡੇ ਕੋਲ ਇਨਫੋਰਮੇਸ਼ਨ ਆਈ ਆ ਵੀ ਜਿਹੜੇ ਇਸ ਵੇਲੇ ਆ ਨਵੰਬਰ ਦਾ ਮਹੀਨਾ ਵੀ ਸ਼ੁਰੂ ਸ਼ੁਰੂ ਹੋਣ ਵਾਲਾ ਆ, ਜਿਹਦੇ ਵਿੱਚ ਸਿੱਖਾਂ ਦਾ ਬਹੁਤ ਵੱਡਾ ਕਤਲੇਆਮ ਵੀ ਹੋਇਆ ਉਹਨਾਂ ਦਿਨਾਂ ਦੇ ਵਿੱਚ, ਔਰ ਅੱਜ ਵੀ ਜਿਹੜਾ ਪੰਥ ਆ ਉਹ ਜੂਝ ਰਿਹਾ ਆ। ਸੋ ਉਹਦੇ ਵੱਖਰੇ ਵੱਖਰੇ ਪ੍ਰੋਗਰਾਮ ਜਿਹੜੇ ਜੋ ਅਸੀਂ ਜਿੱਥੇ ਵੀ ਜਾ ਸਕਦੇ ਆ, ਪਰ ਮੇਰਾ ਖਿਆਲ ਇਕੱਤੀ ਅਕਤੂਬਰ ਨੂੰ ਵੀ ਮੁਜ਼ਾਹਰੇ ਜਿਹੜੇ ਆ ਭਾਰਤੀ ਕੌਂਸਲੇਟਾਂ ਦੇ ਵਿੱਚ, ਜਿੱਥੇ ਇਹ ਕੱਟੇ ਜਾ ਰਹੇ ਵੀ ਸਿੱਖਾਂ ਦਾ ਕਤਲੇਆਮ ਜਿਹੜਾ ਬੜਾ ਮਿੱਥ ਕੇ, ਔਰ ਅੱਜ ਵੀ ਲਗਾਤਾਰਤਾ ਦੇ ਨਾਲ ਅੱਜ ਵੀ ਜਿਹੜੀ ਸਿੱਖਾਂ ਦੀ ਉੱਥੇ ਡੈਮੋਗ੍ਰਾਫਿਕਸ ਨੂੰ ਚੇਂਜ ਕਰਨਾ, ਜਾਣੀ ਕਿ ਸਿੱਖਾਂ ਨੂੰ ਘੱਟ ਗਿਣਤੀ ਬਣਾ ਦੇਣਾ। ਇੱਥੇ ਗੱਲ ਜ਼ਰੂਰ ਕਰਨੀ ਚਾਹੁੰਦਾ ਤੁਹਾਡੇ ਪ੍ਰੋਗਰਾਮ 'ਚ, ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਨੂੰ ਮੈਂ ਪਰਸੋਂ ਬੋਲਦੇ ਸੁਣਿਆ, ਉਹਨੇ ਕਿਹਾ ਸੱਤ ਪਰਸੈਂਟ ਦੋ ਇਮੀਗ੍ਰੈਂਟ ਆ ਟੋਟਲ ਕੈਨੇਡਾ ਦੀ ਪਾਪੂਲੇਸ਼ਨ ਦੇ, ਤੇ ਪੰਜ ਸੌ ਸਾਲ ਤੱਕ ਵੀ ਇਹ ਮੈਜੋਰਟੀ ਨਹੀਂ ਬਣ ਸਕਦੇ। ਉੱਥੇ ਜਿਹੜੇ ਪੰਜਾਬ ਵਿੱਚ ਰੀਜਨ ਦਿੰਦੇ ਵੀ ਸਾਰੇ ਹੀ ਭਈਏ ਲਿਆ ਕੇ ਬਿਠਾ ਦਿਓ, ਮੈਂ ਸਮਝਦਾ ਵੀ ਸੂਸਾਈਡਲ ਥਾਟ ਜਿਹੜੀ ਸਿੱਖਾਂ 'ਚ ਖਾਸ ਕਰ ਕਾਮਰੇਡ ਫੈਲਵਾ ਰਹੇ ਆ, ਹਮੇਸ਼ਾ ਉਨੇ ਹੀ ਬੰਦੇ ਅੰਦਰ ਆ ਸਕਦੇ ਆ ਜਿਨ੍ਹਾਂ ਦੇ ਪ੍ਰੋਪਰ ਡਾਕੂਮੈਂਟੇਸ਼ਨ ਹੋਵੇ ਔਰ ਉਨੀ ਜੌਬ ਦੀ ਲੋੜ ਵੀ ਹੋਵੇ, ਇਹ ਨਾ ਹੋਵੇ ਵੀ ਉੱਥੇ ਅਨਇੰਪਲੋਇਮੈਂਟ ਕ੍ਰੀਏਟ ਕੀਤੀ ਜਾਵੇ। ਸੋ ਬੇਸਿਕਲੀ ਸਿੱਖਾਂ ਨੂੰ ਗੁਲਾਮ ਰੱਖਣ ਦੀ ਸੋਚ ਨੂੰ ਜਿਹੜਾ ਤਰਕਵਾਦੀ ਲਾਣਾ ਇਸ ਤਰੀਕੇ ਨਾਲ ਕਹਿ ਰਿਹਾ ਵੀ ਸਿੱਖ ਆਪ ਵੀ ਤਾਂ ਬਾਹਰਲੇ ਮੁਲਕਾਂ 'ਚ ਜਾਂਦੇ ਆ, ਉਹ ਭਾਈ ਉਹਨਾਂ ਮੁਲਕਾਂ ਦੇ ਇਮੀਗ੍ਰੇਸ਼ਨ ਪੋਰਟਲ ਕੰਟਰੋਲ ਕਰਦੇ ਆ, ਸਿੱਖਾਂ ਨੂੰ ਪੂਰੇ ਪ੍ਰੋਸੈਸ ਵਿੱਚੋਂ ਲੰਘਣਾ ਪੈਂਦਾ ਜੀ।
ਹੂੰ ਹੂੰ ਹਾਂ ਹਾਂ। ਨਹੀਂ, ਇਕੱਲੇ ਤਰਕਵਾਦੀ ਨਹੀਂ ਕਹਿ ਰਹੇ, ਕਾਂਗਰਸੀ ਵੀ ਕਹਿ ਰਹੇ ਨੇ ਇਹਦੇ ਵਿੱਚ, ਕਈ ਵਾਰੀ ਆਹ ਆਮ ਆਦਮੀ ਪਾਰਟੀ ਵਾਲੇ ਵੀ ਕਹਿ ਰਹੇ ਨੇ, ਹੋਰ ਵੀ ਬਥੇਰੇ ਕਹਿ ਰਹੇ ਨੇ, ਕਈ ਹੋਰ ਵੀ ਬੰਦੇ ਉਦਾਹਰਨ ਦਿੰਦੇ ਨੇ। ਹਾਂ, ਤਰਕਵਾਦੀਆਂ ਨੂੰ ਥੋੜ੍ਹਾ ਜਿਹਾ ਵੱਧ ਹੀ ਯੂਨੀਅਨ ਵਾਲਿਆਂ ਨਾਲ ਤੇਜ਼ ਜਾਗ ਪੈਂਦਾ। ਗੱਲ ਪੰਥ ਪੰਜਾਬ ਦੀ ਕਰੀਏ, ਕੋਈ ਵੀ ਕਰੇ, ਜੇਕਰ ਤੁਸੀਂ ਪੰਜਾਬ ਨੂੰ ਬਿਲੋਂਗ ਕਰਦੇ ਹੋ, ਪੰਜਾਬੀ ਬੋਲੀ ਨੂੰ ਬਿਲੋਂਗ ਕਰਦੇ ਹੋ, ਤੁਸੀਂ ਧਰਮ ਨੂੰ ਨਹੀਂ ਮੰਨਦੇ, ਤੁਹਾਡੀ ਮਰਜ਼ੀ ਹੈ। ਧਰਮ ਬਹੁਤ ਵੱਡੀ ਗੱਲ ਹੈ ਸਿੱਖਾਂ ਵਾਸਤੇ। ਸਿੱਖ ਧਰਮ ਮਹਾਨ ਸੀ ਅਤੇ ਮਹਾਨ ਰਹੇਗਾ। ਸਿੱਖ ਧਰਮ ਦੇ ਵਿੱਚ ਗੁਰੂਆਂ 'ਚ ਵਿਸ਼ਵਾਸ ਕਰਨਾ, ਸਭੇ ਸਾਂਝੀ ਵਾਲ ਸਦਾਇਨ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਪਰ ਫਿਰ ਤੁਸੀਂ ਪਾਉਣਾ ਚਾਹੁੰਦੇ ਵੱਖਰੀ ਗੱਲ ਆ। ਸਰਕਾਰਾਂ ਪਾਉਂਦੀਆਂ ਨੇ ਧਰਮ ਦੇ ਨਾਲ ਵਿਰੋਧ, ਧਰਮ ਉਹਨਾਂ ਨਾਲ ਵਿਰੋਧ ਨਹੀਂ ਪਾਉਂਦਾ, ਸਰਕਾਰਾਂ ਕਰਦੀਆਂ ਨੇ, ਸਿਸਟਮ ਕਰਦਾ। ਆਪਣਾ ਸਮਾਂ ਸਮਾਪਤੀ ਵੱਲ ਨੂੰ ਜਾ ਰਿਹਾ। ਗੁਰੂ ਨੇ ਚਾਹਿਆ ਮੁਲਾਕਾਤ ਕੱਲ੍ਹ ਵਾਲੇ ਪ੍ਰੋਗਰਾਮ ਵਿੱਚ ਹੋਏਗੀ। ਆਪਾਂ ਸਿੰਘ ਸਾਹਿਬ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।